ਲੁਧਿਆਣਾ ਪੁਲਿਸ ਵੱਲੋਂ ਅਪਰਾਧਿਕ ਘਟਨਾਵਾਂ ਨੂੰ ਰੋਕਣ ਵਾਸਤੇ ਅਚਨਚੇਤ ਕਾਰਵਾਈਆਂ ਕਰਦਿਆਂ ਮਹਾਨਗਰ ਦੇ ਵਿੱਚ ਬਣੇ ਮੋਟਰਸਾਈਕਲ ਸਟੈਂਡ ਤੇ ਸਰਚ ਆਪਰੇਸ਼ਨ ਚਲਾਇਆ ਗਿਆ। ਉੱਥੇ ਖੜੇ ਕੁਝ ਸ਼ੱਕੀ ਦੁਪਹੀਆ ਵਾਹਨਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਉਹਨਾਂ ਦੀ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਹੈ। ਤੇ ਥਾਣਾ ਡਿਵੀਜ਼ਨ ਨੰਬਰ 7 ਦੀ ਪੁਲਿਸ ਵੱਲੋਂ ਸਮਰਾਲਾ ਚੌਂਕ ਦੇ ਵਿੱਚ ਬਣੇ ਮੋਟਰਸਾਈਕਲ ਸਟੈਂਡਾਂ ਦੀ ਚੈਕਿੰਗ ਕੀਤੀ ਗਈ। ਕੁਝ ਮੋਟਰਸਾਈਕਲ ਕਬਜ਼ੇ 'ਚ ਲਏ ਗਏ ਨੇ। ਇਸ ਬਾਬਤ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਦੇ ਹੁਕਮਾਂ ਤੇ ਕਾਰਵਾਈ ਕਰਦਿਆਂ ਉਹਨਾਂ ਵਹੀਕਲਾਂ ਨੂੰ ਕਬਜ਼ੇ ਦੇ ਵਿੱਚ ਲਿਆ ਗਿਆ, ਜੋ ਦੇਖਣ ਦੇ ਵਿੱਚ ਸ਼ੱਕੀ ਜਾਪਦੇ ਸਨ, ਜੋ ਕਈ ਕਈ ਦਿਨਾਂ ਤੋਂ ਸਟੈਂਡਾਂ ਦੇ ਉੱਪਰ ਖੜੇ ਸਨ ਜਾਂ ਜਿਨ੍ਹਾਂ ਦੇ ਨੰਬਰ ਸਹੀ ਢੰਗ ਦੇ ਨਾਲ ਨਹੀਂ ਪੜ੍ਹੇ ਜਾ ਰਹੇ ਸਨ।
ਇਹ ਅੱਜ ਅਸੀਂ ਆਪਣੇ ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਜੀ ਦੇ ਹੁਕਮਾਂ ਅਨੁਸਾਰ ਜਿਹੜੇ ਸਾਡੇ ਸਾਈਕਲ ਸਟੈਂਡ ਪੈਂਦੇ ਏਰੀਆ ਦੇ ਵਿੱਚ, ਉਹਦੀ ਅਸੀਂ ਚੈਕਿੰਗ ਕਰ ਰਹੇ ਹਾਂ ਥਰੋਲੀ, ਇਕੱਲੇ ਇਕੱਲੇ ਵਹੀਕਲ ਦੀ। ਜਿਹੜਾ ਵੀ ਸ਼ੱਕੀ ਵਹੀਕਲ ਹੈ, ਉਹਦੇ ਬਾਰੇ ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ, ਜਿਹੜਾ ਇਹਨਾਂ ਦਾ ਓਨਰ ਨੇ ਸਾਈਕਲ ਸਟੈਂਡ ਦੇ ਜਾਂ ਜਿਹੜਾ ਇਹਨਾਂ ਦਾ ਕੇਅਰ ਟੇਕਰ ਹੈ, ਉਹਦਾ ਰਿਕਾਰਡ ਚੈੱਕ ਕਰ ਰਹੇ ਹਾਂ ਔਰ ਵਹੀਕਲ ਚੈੱਕ ਕਰ ਰਹੇ ਹਾਂ। ਸਾਡੇ ਕੋਲ ਚਲਾਨ ਵਾਲੀ ਮਸ਼ੀਨ ਹੈ, ਉਹਦੇ ਤੇ ਸਾਨੂੰ ਸਾਰਾ ਕੁਝ ਰਿਕਾਰਡ ਪਤਾ ਲੱਗ ਜਾਂਦਾ ਹੈ। ਅਗਰ ਕੋਈ ਵੀ ਵਹੀਕਲ ਸਾਨੂੰ ਸ਼ੱਕੀ ਮਿਲੇਗਾ ਤੇ ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ।
ਕੁਝ ਦੇਖਣ ਨੂੰ ਮਿਲੇ ਸ਼ੱਕੀ ਵਹੀਕਲ?
ਹਾਂ, ਤੁਹਾਡੇ ਸਾਹਮਣੇ ਪੰਜ ਛੇ ਕੱਢੇ ਅਸੀਂ, ਮੋਟਰਸਾਈਕਲ ਕੱਢੇ ਆ ਜਿਹਨਾਂ ਨੰਬਰ ਪਲੇਟਾਂ ਨਹੀਂ ਹੈਗੀਆਂ ਔਰ ਇਹ ਕਈ ਦਿਨ ਦੇ ਖੜੇ ਹੋਏ ਆ। ਇਹਨਾਂ ਤੋਂ ਹੁਣ ਸਾਰਾ ਹੀ ਰਿਕਾਰਡ ਲੈ ਰਹੇ ਆ। ਰਿਕਾਰਡ ਲੈ ਕੇ ਅਗਲੀ ਕਾਰਵਾਈ, ਜੇ ਅਗਰ ਕੋਈ ਵੀ ਸਾਨੂੰ ਨਜ਼ਰ ਆਇਆ, ਆਰਟੀਓ ਦਫ਼ਤਰਾਂ ਦਾ ਵੈਰੀਫਾਈ ਕਰਾਂਗੇ, ਉਦੋਂ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਅਗਰ ਜੇ ਕੋਈ ਇਸ ਤਰ੍ਹਾਂ ਦੇ ਕੋਈ ਵਹੀਕਲ ਮਿਲਦੇ ਨੇ ਤਾਂ ਸਾਈਕਲ ਸਟੈਂਡ ਵਗੈਰਾ, ਸਕੂਟਰ ਸਟੈਂਡ ਵਾਲਿਆਂ ਦੇ ਖਿਲਾਫ ਕੋਈ ਤੁਹਾਡੇ ਵੱਲੋਂ?
ਹਾਂਜੀ, ਉਹ ਤਾਂ ਕਾਨੂੰਨ ਮੁਤਾਬਕ ਸਾਰਿਆਂ ਤੇ ਕਾਰਵਾਈ ਹੋਊਗੀ, ਅਗਰ ਕੋਈ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ, ਇਹਨਾਂ ਦੀ ਕਾਰਵਾਈ।
ਆਉਣ ਵਾਲੇ ਟਾਈਮ 'ਚ ਹੋਰ ਵੀ ਇੱਦਾਂ ਦੀ ਨਿਰੰਤਰ ਚੈਕਿੰਗ?
ਹਾਂ, ਜੋ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਹੁਕਮ ਆਉਂਦੇ, ਅਸੀਂ ਉਹਨਾਂ ਦੀ ਪਾਲਣਾ ਕਰਦੇ ਹਾਂ।
ਠੀਕ ਹੈ।
ਸਾਨੂੰ ਆ ਚਾਰ ਕੁ ਤਾਂ ਕੱਢੇ ਅਸੀਂ, ਚਾਰ ਕੁ ਤਾਂ ਸਾਨੂੰ ਸ਼ੱਕੀ ਲੱਗਦੇ ਆ, ਪਰ ਅਸੀਂ ਵੈਰੀਫਾਈ ਕਰਨੇ ਆ ਚੰਗੀ ਤਰ੍ਹਾਂ ਉਹ ਕਰਕੇ।
ਹੋਰ ਸਟੈਂਡ ਤੇ ਵੀ ਕਿਤੇ ਚੈੱਕ?
ਨਹੀਂ, ਸਾਰੀ ਅਸੀਂ ਸਮਰਾਲਾ ਚੌਂਕ
ਚੌਂਕ ਦੇ ਵਿੱਚ ਪਾਰਕਾਂ ਦੇ ਵਿੱਚ ਨਸ਼ੇੜੀ ਲੋਕ ਬੈਠੇ ਹੋਏ ਨੇ, ਉਹਨਾਂ ਦੀ ਵੀ ਕੋਈ ਵੈਰੀਫਾਈ?
ਨਹੀਂ, ਉਹ ਅਲੱਗ ਮੁਹਿੰਮ ਸਾਡੀ ਅੱਜ ਜਿਹੜੀ ਚੱਲ ਹੀ ਰਹੀ ਹੈ ਸਾਡੀ, ਉਹ ਤਾਂ ਅਸੀਂ ਯੁੱਧ ਨਸ਼ਾ ਵਿਰੁੱਧ ਕਰ ਹੀ ਰਹੇ ਹਾਂ ਕਾਰਵਾਈ। ਉਹ ਅਸੀਂ
ਉਹੀ ਲੋਕ ਨੇ ਸਰ ਰਾਤੀ ਜਿਹੜੇ ਚੋਰੀ ਚਕਾਰੀ ਕਰਦੇ?
ਨਹੀਂ, ਉਹੀ ਉਸੇ ਚੀਜ਼, ਉਹ ਸਾਰੀ ਇੱਕ ਚੇਨ ਹੈ। ਅਗਰ ਮੰਨ ਲਓ ਕੋਈ ਬੰਦਾ ਚੋਰੀ ਕਰਕੇ ਉੱਥੋਂ ਇੱਥੇ ਡ੍ਰੌਪ ਕਰ ਜਾਂਦਾ ਹੈ ਔਰ ਉਹਦਾ ਕੋਈ ਫਾਇਦਾ ਚੱਕਦਾ ਹੈ, ਉਸੇ ਚੀਜ਼ ਨੂੰ ਆਪਾਂ ਦੇਖੋ।
ਲੁਧਿਆਣਾ ਪੁਲਿਸ ਵੱਲੋਂ ਅਪਰਾਧਿਕ ਘਟਨਾਵਾਂ ਨੂੰ ਰੋਕਣ ਵਾਸਤੇ ਅਚਨਚੇਤ ਕਾਰਵਾਈਆਂ ਕਰਦਿਆਂ ਮਹਾਨਗਰ ਦੇ ਵਿੱਚ ਬਣੇ ਮੋਟਰਸਾਈਕਲ ਸਟੈਂਡ ਤੇ ਸਰਚ ਆਪਰੇਸ਼ਨ ਚਲਾਇਆ ਗਿਆ। ਉੱਥੇ ਖੜੇ ਕੁਝ ਸ਼ੱਕੀ ਦੁਪਹੀਆ ਵਾਹਨਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਉਹਨਾਂ ਦੀ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਹੈ। ਤੇ ਥਾਣਾ ਡਿਵੀਜ਼ਨ ਨੰਬਰ 7 ਦੀ ਪੁਲਿਸ ਵੱਲੋਂ ਸਮਰਾਲਾ ਚੌਂਕ ਦੇ ਵਿੱਚ ਬਣੇ ਮੋਟਰਸਾਈਕਲ ਸਟੈਂਡਾਂ ਦੀ ਚੈਕਿੰਗ ਕੀਤੀ ਗਈ। ਕੁਝ ਮੋਟਰਸਾਈਕਲ ਕਬਜ਼ੇ 'ਚ ਲਏ ਗਏ ਨੇ। ਇਸ ਬਾਬਤ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਦੇ ਹੁਕਮਾਂ ਤੇ ਕਾਰਵਾਈ ਕਰਦਿਆਂ ਉਹਨਾਂ ਵਹੀਕਲਾਂ ਨੂੰ ਕਬਜ਼ੇ ਦੇ ਵਿੱਚ ਲਿਆ ਗਿਆ, ਜੋ ਦੇਖਣ ਦੇ ਵਿੱਚ ਸ਼ੱਕੀ ਜਾਪਦੇ ਸਨ, ਜੋ ਕਈ ਕਈ ਦਿਨਾਂ ਤੋਂ ਸਟੈਂਡਾਂ ਦੇ ਉੱਪਰ ਖੜੇ ਸਨ ਜਾਂ ਜਿਨ੍ਹਾਂ ਦੇ ਨੰਬਰ ਸਹੀ ਢੰਗ ਦੇ ਨਾਲ ਨਹੀਂ ਪੜ੍ਹੇ ਜਾ ਰਹੇ ਸਨ।
ਇਹ ਅੱਜ ਅਸੀਂ ਆਪਣੇ ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਜੀ ਦੇ ਹੁਕਮਾਂ ਅਨੁਸਾਰ ਜਿਹੜੇ ਸਾਡੇ ਸਾਈਕਲ ਸਟੈਂਡ ਪੈਂਦੇ ਏਰੀਆ ਦੇ ਵਿੱਚ, ਉਹਦੀ ਅਸੀਂ ਚੈਕਿੰਗ ਕਰ ਰਹੇ ਹਾਂ ਥਰੋਲੀ, ਇਕੱਲੇ ਇਕੱਲੇ ਵਹੀਕਲ ਦੀ। ਜਿਹੜਾ ਵੀ ਸ਼ੱਕੀ ਵਹੀਕਲ ਹੈ, ਉਹਦੇ ਬਾਰੇ ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ, ਜਿਹੜਾ ਇਹਨਾਂ ਦਾ ਓਨਰ ਨੇ ਸਾਈਕਲ ਸਟੈਂਡ ਦੇ ਜਾਂ ਜਿਹੜਾ ਇਹਨਾਂ ਦਾ ਕੇਅਰ ਟੇਕਰ ਹੈ, ਉਹਦਾ ਰਿਕਾਰਡ ਚੈੱਕ ਕਰ ਰਹੇ ਹਾਂ ਔਰ ਵਹੀਕਲ ਚੈੱਕ ਕਰ ਰਹੇ ਹਾਂ। ਸਾਡੇ ਕੋਲ ਚਲਾਨ ਵਾਲੀ ਮਸ਼ੀਨ ਹੈ, ਉਹਦੇ ਤੇ ਸਾਨੂੰ ਸਾਰਾ ਕੁਝ ਰਿਕਾਰਡ ਪਤਾ ਲੱਗ ਜਾਂਦਾ ਹੈ। ਅਗਰ ਕੋਈ ਵੀ ਵਹੀਕਲ ਸਾਨੂੰ ਸ਼ੱਕੀ ਮਿਲੇਗਾ ਤੇ ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ।
ਕੁਝ ਦੇਖਣ ਨੂੰ ਮਿਲੇ ਸ਼ੱਕੀ ਵਹੀਕਲ?
ਹਾਂ, ਤੁਹਾਡੇ ਸਾਹਮਣੇ ਪੰਜ ਛੇ ਕੱਢੇ ਅਸੀਂ, ਮੋਟਰਸਾਈਕਲ ਕੱਢੇ ਆ ਜਿਹਨਾਂ ਨੰਬਰ ਪਲੇਟਾਂ ਨਹੀਂ ਹੈਗੀਆਂ ਔਰ ਇਹ ਕਈ ਦਿਨ ਦੇ ਖੜੇ ਹੋਏ ਆ।
ਇਹਨਾਂ ਤੋਂ ਹੁਣ ਸਾਰਾ ਹੀ ਰਿਕਾਰਡ ਲੈ ਰਹੇ ਹਾਂ, ਰਿਕਾਰਡ ਲੈ ਕੇ ਅਗਲੀ ਕਾਰਵਾਈ, ਜੇ ਅਗਰ ਕੋਈ ਵੀ ਸਾਨੂੰ ਨਜ਼ਰ ਆਇਆ, ਆਰਟੀਓ ਦਫ਼ਤਰ ਦਾ ਵੈਰੀਫਾਈ ਕਰਾਂਗੇ, ਉਦੋਂ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਉਹਨਾਂ ਦੇ ਅਗਰ ਜੇ ਕੋਈ ਇਸ ਤਰ੍ਹਾਂ ਦੇ ਕੋਈ ਵਹੀਕਲ ਮਿਲਦੇ ਨੇ ਤਾਂ ਸਾਈਕਲ ਸਟੈਂਡ ਵਗੈਰਾ, ਸਕੂਟਰ ਸਟੈਂਡ ਵਾਲਿਆਂ ਦੇ ਖਿਲਾਫ ਕੋਈ ਤੁਹਾਡੇ ਵੱਲੋਂ ਕੀ
ਹਾਂਜੀ, ਉਹ ਤਾਂ ਕਾਨੂੰਨ ਮੁਤਾਬਕ ਸਾਰਿਆਂ ਤੇ ਕਾਰਵਾਈ ਹੋਊਗੀ, ਅਗਰ ਕੋਈ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ, ਇਹਨਾਂ ਦੀ ਕਾਰਵਾਈ ਮੰਨ।
ਆਉਣ ਵਾਲੇ ਟਾਈਮ 'ਚ ਹੋਰ ਵੀ ਇਦਾਂ ਦੀ ਨਿਰੰਤਰ ਚੈਕਿੰਗਾਂ ਦੇਖਣ ਨੂੰ ਮਿਲਣਗੀਆਂ?
ਹਾਂ, ਜੋ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਹੁਕਮ ਆਉਂਦੇ, ਅਸੀਂ ਉਹਨਾਂ ਦੀ ਪਾਲਣਾ ਕਰਦੇ ਹਾਂ।
ਠੀਕ ਹੈ।
ਕਾਰਵਾਈ ਸਾਨੂੰ ਆ ਚਾਰ ਕੁ ਤਾਂ ਕੱਢੇ ਅਸੀਂ, ਚਾਰ ਕੁ ਤਾਂ ਸਾਨੂੰ ਸ਼ੱਕੀ ਲੱਗਦੇ ਆ, ਪਰ ਅਸੀਂ ਵੈਰੀਫਾਈ ਕਰਨੇ ਆ ਚੰਗੀ ਤਰ੍ਹਾਂ ਉਹ ਕਰਕੇ।
ਤੇ ਇਸ ਤੋਂ ਇਲਾਵਾ ਹੋਰ ਸਟੈਂਡ ਤੇ ਵੀ ਕਿਤੇ ਚੈੱਕ?
ਨਹੀਂ, ਸਾਰੀ ਅਸੀਂ ਸਮਰਾਲਾ ਚੌਂਕ ਦੇ।
ਸਰ, ਸਮਰਾਲਾ ਚੌਂਕ ਦੇ ਵਿੱਚ ਪਾਰਕਾਂ ਦੇ ਵਿੱਚ ਨਸ਼ੇੜੀ ਲੋਕ ਬੈਠੇ ਹੋਏ ਨੇ, ਉਹਨਾਂ ਦੇ ਵੀ ਕੋਈ ਵੈਰੀਫਾਈ ਕਰ ਰਹੇ ਹੋ?
ਨਹੀਂ, ਉਹ ਅਲੱਗ ਮੁਹਿੰਮ ਸਾਡੀ ਅੱਜ ਜਿਹੜੀ ਚੱਲ ਹੀ ਰਹੀ ਹੈ ਸਾਡੀ, ਉਹ ਤਾਂ ਅਸੀਂ ਯੁੱਧ ਨਸ਼ਾ ਵਿਰੁੱਧ ਕਰ ਹੀ ਰਹੇ ਹਾਂ ਕਾਰਵਾਈ।
ਹਾਂਜੀ।
ਉਹ ਅਸੀਂ
ਉਹੀ ਲੋਕ ਨੇ ਸਰ ਰਾਤੀ ਜਿਹੜੇ ਚੋਰੀ ਚਕਾਰੀ ਕਰਦੇ ਨੇ, ਇਸੇ ਦੀ ਪੈਪਾਂ ਲਾਉਂਦੇ ਨੇ।
ਨਹੀਂ, ਉਹੀ ਉਸੇ ਚੀਜ਼, ਉਹ ਸਾਰੀ ਇੱਕ ਚੇਨ ਹੈ। ਅਗਰ ਮੰਨ ਲਓ ਕੋਈ ਬੰਦਾ ਚੋਰੀ ਕਰਕੇ ਉੱਥੋਂ ਇੱਥੇ ਡ੍ਰੌਪ ਕਰ ਜਾਂਦਾ ਔਰ ਉਹਦਾ ਕੋਈ ਫਾਇਦਾ ਚੱਕਦਾ, ਉਸੇ ਚੀਜ਼ ਨੂੰ ਆਪਾਂ ਦੇਖੋ।